ਸਤਿ ਸ਼੍ਰੀ ਅਕਾਲ ਜੀ। ਆਪ ਜੀ ਦੀ ਕਚਹਿਰੀ ਵਿੱਚ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹਾਂ ਜੀ। ਆ ਜੀ ਭੰਗੂ ਸਵੀਟ ਸ਼ਾਪ ਜਰਗ ਵਾਲੇ, ਇੱਥੇ ਤਾਜ਼ੀ ਮਠਿਆਈ ਮਿਲਦੀ ਹੈ ਅਤੇ ਵਿਆਹ ਸ਼ਾਦੀ ਲਈ ਮਠਿਆਈਆਂ ਦੇ ਆਰਡਰ ਦੀ ਬੁਕਿੰਗ ਕੀਤੀ ਜਾਂਦੀ ਹੈ। ਇਹ ਭੰਗੂ ਸਵੀਟ ਸ਼ਾਪ ਹੈ ਜੀ। ਇਹ ਹੈਗੀ ਜੀ ਮਲੇਰਕੋਟਲਾ ਰੋਡ ਦੇ ਉੱਤੇ ਆ ਜੀ। ਆਹ ਵੇਖੋ, ਇਹ ਮਲੇਰਕੋਟਲਾ ਉੱਤੇ ਇਹਨਾਂ ਦੀ ਭੰਗੂ ਸਵੀਟ ਸ਼ਾਪ ਜਿਹੜੀ ਆ ਇਹ ਬਣੀ ਹੋਈ ਹੈ। ਦੇਖੋ ਜੀ ਦੁਕਾਨ, ਆਹ ਵੇਖੋ ਜੀ ਗੋਲ ਗੱਪੇ। ਇੱਥੇ ਜੀ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ ਮਠਿਆਈਆਂ ਦੀ, ਤਾਜ਼ੀ ਮਠਿਆਈਆਂ ਤੇ ਹੋਰ ਕਈ ਵਿਆਹ ਸ਼ਾਦੀ ਲਈ ਜਿਹੜੀ ਕਰਵਾਉਣੀਆਂ ਚਾਹੁੰਦੇ ਹੋ, ਉਹ ਕਰਵਾ ਦਿਓ ਆਈਟਮਾਂ। ਆਹ ਦੇਖੋ, ਦਿਖਾਉਂਦੇ ਅੱਗੇ। ਆਹ ਵੇਖੋ ਜੀ ਭੰਗੂ ਸਵੀਟ ਸ਼ਾਪ, ਆਹ ਵੇਖੋ ਜੀ ਇਹਨਾਂ ਦੀ ਸ਼ੋਪ ਤੇ ਇਹਨਾਂ ਦੇ ਕੋਲ ਆਪਣੀ ਤੁਸੀਂ ਬੁਕਿੰਗ ਕਰਵਾ ਸਕਦੇ ਹੋ ਜੀ ਆਪਣੀ। ਆਹ ਦੇਖੋ ਜੀ ਪਈਆਂ ਮਠਿਆਈਆਂ। ਬਾਕੀ ਆਹ ਦੇਖੋ ਜੀ ਠੰਡੇ ਪਏ।